ਵਸ਼ਿਸ਼ਟ ਜੀ ਬੈਠੇ ਐ, ਬਾਅਦ ਸ਼੍ਰੀ ਰਾਮਚੰਦਰ ਜੀ ਬੈਠੇ ਐ, katha ਹੋ ਰਹੀ ਹੈ। ਬੜੇ ਧਿਆਨ ਨਾਲ ਸਾਰੇ ਭਗਤ ਸਰਵਣ ਕਰ ਰਹੇ ਆ। ਸ਼੍ਰੀ ਰਾਮਚੰਦਰ ਜੀ ਨੇ ਦੇਖਿਆ ਸਾਹਮਣੇ ਇੱਕ ਕੀੜਾ ਹੈ, ਲੱਤਾਂ ਪਿਛਲੀਆਂ ਟੁੱਟੀਆਂ ਨੇ, ਥੰਮ ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ, ਬਾਰ-ਬਾਰ ਚੜ੍ਹਦਾ ਤੇ ਡਿੱਗਦਾ। ਉਹਨੂੰ ਦੇਖ ਕੇ ਖਿੜਖੜਾ ਕੇ ਹੱਸੇ। ਪਾਸ ਬੈਠੇ ਗੁਰੂ ਵਸ਼ਿਸ਼ਟ ਜੀ ਕਹਿੰਦੇ, ਰਾਮ ਜੀ, katha ਹੋ ਰਹੀ ਸੀ, ਕਿਸੇ ਦੇ ਉੱਚੀ ਸਾਹ ਦੀ ਆਵਾਜ਼ ਨਹੀਂ ਸੀ ਆ ਰਹੀ, ਤੇ ਤੁਸੀਂ ਅਚਾਨਕ ਕਿਉਂ ਹੱਸੇ ਹੋ? ਗੁਰਦੇਵ, ਮੈਂ ਕੀੜੇ ਨੂੰ ਦੇਖ ਕੇ ਹੱਸਿਆ। ਕਹਿੰਦੇ, ਕੀੜੇ ਦੀ ਲੱਤਾਂ ਟੁੱਟੀਆਂ, ਭੇਤ ਖੋਲੋ। ਉਹ ਚੜ੍ਹਨ ਦੀ ਕੋਸ਼ਿਸ਼ ਕਰਦਾ, ਬਾਰ-ਬਾਰ ਡਿੱਗਦਾ, ਇਹ ਭੇਤ ਖੋਲੋ। ਸ਼੍ਰੀ ਰਾਮਚੰਦਰ ਕਹਿਣ ਲੱਗੇ, ਗੁਰਦੇਵ, ਮੈਂ ਸਿਰਫ ਇਸ ਕਰਕੇ ਨਹੀਂ ਹੱਸਿਆ ਕਿ ਕੀੜੇ ਦੀਆਂ ਲੱਤਾਂ ਟੁੱਟੀਆਂ ਨੇ, ਮੈਂ ਇਸ ਕਰਕੇ ਹੱਸਿਆ ਕਿ ਇਹ ਕੀੜਾ ਅੱਜ ਤੋਂ ਪਹਿਲਾਂ 14 ਵਾਰ ਸਵਰਗ ਦਾ ਰਾਜਾ ਇੰਦਰ ਬਣ ਚੁੱਕਾ ਹੈ, ਜੂਨਾਂ ਵਿੱਚ ਭਟਕ ਰਿਹਾ ਹੈ, ਲੱਤਾਂ ਟੁੱਟੀਆਂ ਨੇ, ਵਾਸ਼ਨਾ ਅੰਦਰ ਉਹੀ ਹੈ। ਸਮਾਂ ਮਿਲੇਗਾ, ਦਾਨ ਪੁੰਨ ਕਰਾਂਗਾ, ਤਪ ਸਾਧਨ ਕਰਾਂਗਾ, ਫੇਰ ਸਵਰਗ ਦਾ ਰਾਜ ਲੈਣਾ। ਵਾਸ਼ਨਾ ਨਹੀਂ ਖਤਮ ਹੋਈ।